ਬੱਸੀ 'ਚ ਪੁਲਿਸ ਤੇ ਗੈਂਗਸਟਰ ਵਿਚਾਲੇ ਮੁਕਾਬਲਾ, ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਬਦਮਾਸ਼ ਨੂੰ ਲੱਗੀ ਗੋਲੀਆਂ। ਗੋਲੀਆਂ ਲੱਗਣ ਕਾਰਨ ਦੋਵੇਂ ਬਦਮਾਸ਼ ਜ਼ਖਮੀ। ਮੁਲਜ਼ਮ ਤੋਂ ਪੁਲਿਸ ਨੇ ਨਾਜਾਇਜ਼ ਹਥਿਆਰ ਕੀਤੇ ਬਰਾਮਦ। ਲਾਰੈਂਸ ਗੈਂਗ ਦੇ ਦੱਸੇ ਜਾ ਰਹੇ ਨੇ ਕਾਬੂ ਬਦਮਾਸ਼। ਦੂਸਰੀ ਖਬਰ ਆ ਰਹੀ ਹੈ ਜੀ ਫਾਜ਼ਿਲਕਾ ਤੋਂ। ਫਾਜ਼ਿਲਕਾ 'ਚ ਵੱਡਾ ਸੜਕ ਹਾਦਸਾ, ਬੱਸ ਤੇ ਟੈਂਕਰ ਵਿਚਕਾਰ ਹੋਈ ਟੱਕਰ, ਬੱਸ ਸਵਾਰ ਦੋ ਲੋਕ ਦੀ ਮੌਤ, 15 ਤੋਂ 16 ਸਵਾਰੀ ਫੱਟੜ। ਹਾਦਸੇ ਸਮੇਂ ਬੱਸ ਸਵਾਰ 'ਚ ਸਨ 40 ਯਾਤਰੀ। ਹਾਦਸਾ ਪਿੰਡ ਜੱਡਵਾਲੀ ਨੇੜੇ ਵਾਪਰਿਆ। ਤੀਸਰੀ ਖਬਰ ਹੈ ਜੀ ਪੰਜਾਬ ਯੂਨੀਵਰਸਿਟੀ ਤੋਂ। ਪੰਜਾਬ 'ਚ ਜਿੱਥੇ ਵੀ ਬੀਜੇਪੀ ਦੇ ਦਫ਼ਤਰ ਹਨ, ਉਹਨਾਂ ਦਾ ਘਿਰਾਓ ਕਰੋ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਸੰਘਰਸ਼ ਦਾ ਐਲਾਨ। ਮੋਰਚੇ ਵੱਲੋਂ 3 ਦਸੰਬਰ ਨੂੰ ਪੰਜਾਬ ਦੇ ਚੰਡੀਗੜ੍ਹ ਦੇ ਬੀਜੇਪੀ ਦਫ਼ਤਰਾਂ ਦੇ ਘਿਰਾਓ ਦਾ ਐਲਾਨ। ਕਿਹਾ, ਪੰਜਾਬ ਹਿਤੈਸ਼ੀ ਲੋਕ ਮੋਰਚੇ ਨੂੰ ਵੱਧ ਚੜ੍ਹ ਕੇ ਸਾਥ ਦੇਣ। ਰਵਨੀਤ ਬਿੱਟੂ ਨੇ ਪੰਜਾਬ ਭਾਜਪਾ ਨੂੰ ਕੇਂਦਰ ਨਾਲ ਸੰਪਰਕ ਕਰਕੇ ਛੇਤੀ ਮਾਮਲਾ ਦਾ ਹੱਲ ਕਰਨ ਦੀ ਅਪੀਲ। ਧੰਨਵਾਦ ਜੀ।